ਫਿਰੋਜ਼ਪੁਰ ਸਰਹੱਦੀ ਪਿੰਡਾਂ ਦੇ ਵਿੱਚ ਔਰ ਜਿੱਥੇ ਹੜ੍ਹ ਆਏ ਹੋਏ ਆ, ਉੱਥੇ Sonu Sood ਪਹੁੰਚੇ ਹੈਗੇ ਆ। ਅ, ਸਰ, ਅੱਜ ਤੁਸੀਂ ਫਿਰੋਜ਼ਪੁਰ ਦੇ ਵਿੱਚ ਪਹੁੰਚੇ ਹੈਗੇ ਹੋ ਅਤੇ ਦੇਖੀ ਸਿਚੁਏਸ਼ਨ ਦੇਖੀ, ਹੋਰ ਵੀ ਕ- ਕਈ ਪਿੰਡਾਂ ਦੇ ਵਿੱਚ ਗਏ, ਕਿਹੋ ਜਿਹੇ ਹਾਲਾਤ ਹੈਗੇ ਜੀ?
ਅ, ਬਹੁਤ ਮਾੜੇ ਮਾੜੇ ਨੇ। ਤੁਸੀਂ ਵੀ ਪਤਾ ਹੈ, ਤੁਸੀਂ ਵੀ ਉਸੇ ਅ, ਰਾਹ ਤੋਂ ਚੱਲ ਕੇ ਆਏ ਹੋ, ਬੜਾ ਔਖਾ ਹੈ ਉੱਥੇ ਪਹੁੰਚਣਾ। ਔਰ ਅ, ਇਹ ਪ- ਪਰਿਵਾਰ ਜਿਨ੍ਹਾਂ ਦੇ ਘਰ ਟੁੱਟੇ ਪਏ ਨੇ, ਅੱਜ ਸੋਚੋ ਆਪਾਂ ਦੋ ਹਜ਼ਾਰ ਪੱਚੀ ਦੀ ਸਦੀ 'ਚ ਰਹਿ ਰਹੇ ਨੇ, ਇਹ ਬਾਰਡਰ ਤੋਂ ਇੱਕ ਦੋ ਕਿਲੋਮੀਟਰ ਤੇ ਘਰ ਨੇ, ਫਸਲਾਂ ਹੈ ਨਹੀਂ ਇਹਨਾਂ ਕੋਲ, ਅ, ਘਰ ਸਾਰੇ ਮ- ਟੁੱਟੇ ਹੋਏ ਨੇ, ਪਤਾ ਨਹੀਂ ਕੱਲ ਕਿੱਥੋਂ ਰੋਟੀ ਪਕਣੀ ਹੈ। ਸੋ I think ਮੈਂ ਸਾਰੇ ਜਿੰਨੇ ਮੇਰੇ ਐਕਟਰਸ ਦੋਸਤ ਜਾਂ ਸਿੰਗਰਸ ਨੇ, ਉਹਨਾਂ ਨੂੰ ਸਭ ਨੂੰ ਕਹੂੰਗਾ ਅਡਾਪਟ ਕਰੋ ਐਸੀ ਫੈਮਲੀਜ਼, ਅਡਾਪਟ ਕਰੋ ਐਸੀਆਂ ਛੱਤਾਂ ਔਰ ਅ, ਇਹਨਾਂ ਦੀ ਜ਼ਿੰਦਗੀ ਬਦਲਣ ਦੀ ਕੋਸ਼ਿਸ਼ ਕਰੋ।
ਸਰ, ਤੁਸੀਂ ਵੀ ਆਏ ਸੀਗੇ, ਰਸਤੇ 'ਚ ਕਈ ਸੜਕਾਂ ਟੁੱਟੀਆਂ ਹੋਈਆਂ ਨੇ, ਘਰ ਤੁਸੀਂ ਦੇਖਿਆ ਘਰ ਟੁੱਟਿਆ ਹੋਇਆ, ਹੋਰ ਵੀ ਇਦਾਂ ਦੇ ਕਈ ਪਰਿਵਾਰ ਹੈਗੇ ਨੇ ਤੇ ਲੱਗਦਾ ਕਿ ਹਰ ਬੰਦੇ ਨੂੰ ਅੱਗੇ ਆਉਣਾ ਚਾਹੀਦਾ ਹੈਗਾ।
ਬਹੁਤ ਜ਼ਰੂਰੀ ਹੈ। ਮੈਨੂੰ ਲੱਗਦਾ ਜਦੋਂ ਤੱਕ ਤੁਸੀਂ ਔਨ ਗਰਾਊਂਡ ਆ ਕੇ ਅ, ਇਹਨਾਂ ਦੀਆਂ ਤਕਲੀਫਾਂ ਨਹੀਂ ਦੇਖੋਗੇ, ਸ਼ਾਇਦ ਹੋਊਗਾ ਨਹੀਂ। ਅ, ਪਰ ਅ, ਜਿਹੜੇ ਵੀ ਆ ਸਕਦੇ ਆਓ, ਜਿਹੜੇ ਨਹੀਂ ਆ ਸਕਦੇ, ਅ, ਜੋ ਵੀ ਮਦਦ ਕਰ ਰਹੇ, ਪਹਿਲਾਂ ਐਟਲੀਸਟ ਪੁੱਛੋ ਜ਼ਰੂਰ ਕਿ ਕਿਸ ਤਰ੍ਹਾਂ ਦੀ ਮਦਦ ਚਾਹੀਦੀ ਹੈ, ਤਾਂ ਕਿ ਜਿਹੜਾ ਤੁਸੀਂ ਮਿਹਨਤ ਨਾਲ ਕਮਾਇਆ ਹੋਇਆ, ਜੇ ਇੱਕ ਰੁਪਇਆ ਵੀ ਕਿਸੇ ਨੂੰ ਦਾਨ ਕਰਦੇ ਹੋ ਜਾਂ ਕੁਛ ਅੱਛਾ ਕਰਦੇ ਹੋ, ਉਹ ਸਹੀ ਥਾਂ ਤੇ ਲੱਗੇ।
ਕਾਫੀ ਭਾਵੁਕ ਵੀ ਹੋ ਗਏ ਸੀ ਜਦੋਂ ਤੁਸੀਂ ਗੱਲਬਾਤ ਕਰ ਰਹੇ ਹੈਗੇ ਸੀਗਾ, ਤਾਂ ਕੀ ਮਦਦ ਤੁਸੀਂ ਜਿਹੜੀ ਹੈ ਕਰ ਰਹੇ ਸੀ?
ਅ, ਪਰਮਜੀਤ ਜੀ ਦੀ ਛੱਤ ਟੁੱਟੀ ਹੋਈ ਹੈ, ਪਹਿਲਾਂ ਛੱਤ ਬਣਾਉਣੀ ਹੈ ਤਾਂ ਕਿ ਇਹ ਸਾਨੂੰ ਚਾਹ ਚਾਹ ਪਿਲਾ ਸਕਣ।
ਔਰ ਫਿਰ ਸੋਹਿਤ
ਫਿਰ ਸੋਹਿਤ ਸੋਹਿਤ ਸੋਹਿਤ, ਤੇਰਾ ਘਰ ਕਿੱਥੇ ਹੈ?
ਨੂੰ ਸੋਹਿਤ ਸੋਹਿਤ ਨੂੰ ਤਰਪੈਲ,
ਪਿੰਡ 'ਚ।
ਠੀਕ ਹੈ, ਇਹਨੂੰ ਤਰਪਾਲ ਚਾਹੀਦੀ ਹੈ, ਇਹਦੀ ਵੀ ਛੱਤ ਨਹੀਂ ਹੈਗੀ, ਇਹਦੀ ਤਰਪਾਲ, ਇਹਦਾ ਬੈੱਡ, ਇਹਦਾ ਕੰਬਲ ਕੁੰਬਲ ਲੈ ਕੇ ਆਏ ਹੋਏ ਆ।
ਇਹਨੂੰ ਤਰਪੈਲ ਚਾਹੀਦੀ ਹੈ, ਲੈ ਕੇ ਆਏ ਹਾਂ ਅੱਜ ਅਸੀਂ,
ਤੇ ਫਿਰ ਚਾਹ ਪਰਮਜੀਤ ਜੀ ਦੇ ਘਰੇ ਪਾਵਾਂਗੇ, ਨਾਸ਼ਤਾ ਇਹਦੇ ਘਰੇ ਕਰਾਂਗੇ ਅਸੀਂ।
ਠੀਕ ਹੈ।
ਕੱਲ ਪ੍ਰਾਈਮ ਮਿਨਿਸਟਰ ਵੀ ਆ ਰਹੇ ਹੈਗੇ ਆ, ਅ, ਕੀ ਕਹਿਣਾ ਚਾਹੁੰਦੇ ਹੈਗੇ ਉਹ ਹਾਲਾਤਾਂ ਦੇ ਬਾਰੇ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਬਸ ਮੈਂ ਇਹੀ ਕਹਾਂਗਾ ਕਿ ਬ- ਬ- ਦਿਲ ਤੋਂ ਬਹੁਤ ਧੰਨਵਾਦ ਹੈ ਸਾਡੇ ਆਨਰੇਬਲ ਪੀਐਮ ਦਾ ਕਿ ਉਹ ਪੰਜਾਬ ਚ ਆ ਰਹੇ ਨੇ। ਸਾਰੀਆਂ ਪਾਰਟੀਆਂ ਨੂੰ ਹੱਥ ਜੋੜ ਕੇ ਬੇਨਤੀ ਹੈ, welcome ਕਰੋ, ਕੁਝ ਉਲਟਾ ਪੁਲਟਾ ਨਾ ਬੋਲੋ। ਸਾਨੂੰ ਲੋੜ ਹੈ ਸੈਂਟਰ ਦੀ ਮਦਦ ਦੀ ਤਾਂ ਕਿ ਉਹ ਅਸੀਂ ਆਪਣੇ ਪੰਜਾਬ ਨੂੰ ਵ- ਵੱਡਾ ਬਣਾ ਸਕੀਏ, ਵਧੀਆ ਬਣਾ ਸਕੀਏ। ਔਰ welcome ਕਰੋ ਔਰ ਮਿਲ ਕੇ ਪੰਜਾਬ ਨੂੰ ਵਾਪਸ ਰੰਗਲਾ ਬਣਾਵਾਂਗੇ ਅਸੀਂ।
ਹੋਰ ਵੀ ਸਰ ਗੱਲਬਾਤ ਹੋਈ ਹੈ ਤੁਹਾਡੇ ਨਾਲ ਦੇ ਕਲੀਗਸ ਜਿਹੜੇ ਸਿੰਗਰ ਹੈਗੇ ਆ ਜਾਂ ਐਕਟਰ ਹੈਗੇ ਆ, ਹੋਰ ਵੀ ਗੱਲਬਾਤ ਹੋਈ ਹੈ ਕਿ ਪੰਜਾਬ ਦੇ ਲਈ ਕੀ ਮਦਦ ਹੋਈ?
I think ਸਾਰੇ ਜਣੇ ਕਰ ਰਹੇ, ਇੱਕ ਦੂਜੇ ਨੂੰ ਮੈਸੇਜ ਤਾਂ ਕਰ ਹੀ ਰਹੇ ਨੇ ਔਰ ਸਭ ਜਣੇ ਦੇਖ ਵੀ ਰਹੇ ਔਨ ਗਰਾਊਂਡ ਤੇ ਸਭ ਮਦਦ ਹੋ ਰਹੀ ਹੈ। So I just want to thank them, ਜਿਹੜੇ ਵੀ ਮਦਦ ਕਰ ਰਹੇ, ਇਦਾਂ ਹੀ ਲੱਗੇ ਰਹੋ। ਇਹ ਲੰਬੀ ਜੰਗ ਹੈ, ਜਿੱਤਾਂਗੇ ਜ਼ਰੂਰ।
ਤਾਂ ਬਿਲਕੁਲ ਸਾਡੇ ਨਾਲ ਅ, ਮਾਲਕਾ ਸੂਦ ਵੀ ਮੌਜੂਦ ਹੈਗੇ ਨੇ। ਮੈਮ, ਤੁਸੀਂ ਸਾਰੇ ਪਿੰਡਾਂ 'ਚ ਹੋ ਕੇ ਆਏ ਹੋ, ਦੇਖਿਆ ਕੀ ਹਾਲਾਤ ਹੈਗੇ ਨੇ, ਬਹੁਤ ਮਾੜੇ ਹਾਲਾਤ ਹੈ, ਤੁਸੀਂ ਨਿਕਲ ਕੇ ਵੀ ਆਏ ਹੋ, ਲਾਸਟ ਪਿੰਡ ਹੈਗਾ, ਕਿਵੇਂ ਦੇਖਦੇ ਹੋ ਕਿ ਇਹਨਾਂ ਹਾਲਾਤਾਂ ਤੋਂ ਕਿਵੇਂ ਮਦਦ ਜਿਹੜੀ ਹੈ ਉਹ ਕੀਤੀ ਜਾ ਸਕਦੀ ਹੈ?
ਹਾਲਾਤ ਬੜੇ ਖਰਾਬ ਹੈ, ਆਪਾਂ ਦੇਖ ਸਕਦੇ ਹਾਂ। ਹੁਣੇ ਰਸਤੇ ਵਿੱਚ ਹੀ ਪਾਣੀ ਇੰਨਾ ਸੀ ਕਿ ਆਪਾਂ ਕਾਰਾਂ ਵਿੱਚ ਵੀ ਬੈਠ ਕੇ ਆਪਾਂ ਨੂੰ ਡਰ ਲੱਗ ਰਿਹਾ ਸੀ ਕਿ ਕੁਝ ਪ੍ਰੋਬਲਮ ਨਾ ਆਵੇ। ਸੋਚੋ ਜਿਹੜੇ ਲੋਕ ਪੈਦਲ ਜਾ ਰਹੇ ਸੀ ਆਪਣੇ ਅੱਗੇ, ਇਹ ਪਰਿਵਾਰਾਂ ਦੀ ਜਿਨ੍ਹਾਂ ਦੀ ਛੱਤਾਂ ਡਿੱਗੀਆਂ, ਜਾਂ ਅੱਜ ਰੋਹਿਤ ਵਰਗੇ ਬੱਚੇ ਜਿਹੜੇ ਜਿਹੜੇ ਕਹਿ ਰਹੇ ਕਿ ਮੈਨੂੰ ਤਰਪਾਲ ਚਾਹੀਦੀ, ਸੋਚੋ ਉਹ ਕਿਵੇਂ ਉਮੀਦਾਂ ਲਾ ਕੇ ਬੈਠੇ ਹੈ ਕਿ ਕੋਈ ਆਊਗਾ ਤੇ ਸਾਡੀ ਜਿਹੜੀ ਇਹ ਚੀਜ਼ ਹੈ ਪੂਰੀ ਕਰੂਗਾ।
ਅੱਜ ਇਹਨੂੰ ਇਹੀ ਕਿਹਾ ਕਿ ਅੱਜ ਤੈਨੂੰ ਅਸੀਂ ਤਰਪਾਲ ਵੀ ਦੇਵਾਂਗੇ, ਤੈਨੂੰ ਗੱਦੇ ਵੀ ਦੇਵਾਂਗੇ ਔਰ ਇੱਕ ਤੇਰੇ ਲਈ ਕਿੱਟ ਬਣਾਈ ਹੈ ਜਿਹਦੇ ਤੇਰੀ ਮੰਮੀ ਦਾ, ਤੇਰਾ ਔਰ ਪੂਰੇ ਪਰਿਵਾਰ ਦਾ ਉਹ ਜ਼ਰੂਰਤ ਵਾਲੀਆਂ ਚੀਜ਼ਾਂ ਹੋਵਾਂਗੀਆਂ ਜਿਹੜੀ ਇਸ ਹੜ੍ਹ ਪੀੜਤਾਂ ਨੂੰ ਲੋੜ ਹੈ।
ਸਰ, ਇੱਕ ਤਸਵੀਰ ਜਿਹੜੀ ਪੰਜਾਬ ਦੇ ਵਿੱਚ ਐਤਕੀ ਜਿਹੜੀ ਨਜ਼ਰ ਆਈ, ਨੌਜਵਾਨ ਅੱਗੇ ਆਏ ਬੰਨ ਪੱਕੇ ਕਰਨ ਨੂੰ ਲੈ ਕੇ, ਮਿੱਟੀ ਗੱਟੇ ਸਾਰੇ, ਤੁਹਾਡੀ ਗੱਡੀ ਦੇ ਅੱਗੇ ਵੀ ਤੁਸੀਂ ਦੇਖਿਆ ਹੋਣਾ ਸੜਕ ਦੇ ਗੱਟੇ ਜਿਹੜੇ ਉਹ ਲਗਾ ਰਹੇ ਸੀਗੇ। ਇਹ ਤਸਵੀਰ ਇੱਕ ਵੱਖਰੀ ਨਜ਼ਰ ਆਈ ਪੰਜਾਬ ਦੀ।
ਇਹ ਪੰਜਾਬ ਦਾ ਜਜ਼ਬਾ ਹਮੇਸ਼ਾ ਹੀ ਰਿਹਾ ਹੈ, ਪਰ ਕ- ਦੇਖਣ ਨੂੰ ਹੁਣ ਅ, ਜ਼ਿਆਦਾ ਲੋਕਾਂ ਨੂੰ ਦਿਖਿਆ, ਬਟ ਇਹ ਜਜ਼ਬਾ ਆਪਾਂ ਕਾਇਮ ਰੱਖਣਾ ਹੈ। ਐਸਾ ਨਹੀਂ ਕਿ ਸਿਰਫ ਹੜ੍ਹਾਂ ਤੇ ਹੀ ਆਪਾਂ ਆਈਏ। ਉਹ ਸਾਰਾ ਪੰਜਾਬ ਦਾ ਯੂਥ, ਜਿਹੜਾ ਮੁੰਡਾ ਅੱਜ ਮਿੱਟੀ ਪੁੱਟ-ਪੁੱਟ ਕੇ ਬੰਨ ਬਣਾ ਰਿਹਾ, ਇਹ ਪੰਜਾਬ ਨੂੰ ਆਪਾਂ ਇਕੱਠੇ ਮਿਲ ਕੇ ਬਣਾਉਣਾ ਹੈ। ਅ, ਔਰ ਜੇ ਇਸ ਵਾਰ ਸਾਰੇ ਇਕੱਠੇ ਹੋ ਗਏ ਤੇ ਪੰਜਾਬ ਨੂੰ ਜਿਹੜਾ ਡਿਜ਼ਰਵਿੰਗ, ਜੋ ਪੰਜਾਬ ਡਿਜ਼ਰਵ ਕਰਦਾ ਹੈ, ਜੋ ਉਹਨੂੰ ਮਿਲਣਾ ਚਾਹੀਦਾ, ਉਹ ਜ਼ਰੂਰ ਮਿਲੇਗਾ।
ਤਾਂ ਬਿਲਕੁਲ ਅੱਜ ਤੁਹਾਡੇ ਘਰੇ ਪਹੁੰਚੇ ਆ, ਮਤਲਬ ਦੁੱਖ ਦੇ ਵਿੱਚ ਇਹ ਪਹੁੰਚੇ ਹੈਗੇ ਆ।
ਦੁੱਖ ਵਿੱਚ ਆਏ ਨੇ, ਪਰ ਸਾਨੂੰ ਉਮੀਦ ਹੋ ਗਈ ਸਹਾਇਤਾ ਕਰਨਗੇ ਸਾਡੀ।
ਬਹੁਤ ਸਾਨੂੰ ਹੌਸਲਾ ਇਹਨਾਂ ਦਾ ਮਿਲ ਗਿਆ, ਅਸੀਂ ਇਹਨਾਂ ਦੇ ਸਾਥ ਨਾਲ ਅਸੀਂ ਉੱਪਰ ਹੋ ਸਕੀਏ।
ਤਾਂ ਬਿਲਕੁਲ ਇਹ ਪਰਿਵਾਰ ਹੈ, ਇਹ ਪਰਿਵਾਰ ਹੈ ਔਰ ਅੱਜ ਇੱਥੇ Sonu Sood ਪਹੁੰਚੇ ਹੈਗੇ ਔਰ ਵੱਖ-ਵੱਖ ਜਿਹੜੇ ਪ੍ਰਭਾਵਿਤ ਪਿੰਡ ਹੈਗੇ ਨੇ ਉਹਨਾਂ ਦੇ ਵਿੱਚ ਜਾ ਰਹੇ ਆ ਔਰ ਗੱਲਬਾਤ ਕਰ ਰਹੇ ਹੈਗੇ ਔਰ ਇਸ ਪਰਿਵਾਰ ਦੇ ਵਿੱਚ ਵੀ ਪਹੁੰਚੇ ਆ ਔਰ ਉਹਨਾਂ ਨੇ ਮਦਦ ਦੀ ਜਿਹੜੀ ਗੱਲ ਹੈ ਉਹ ਕੀਤੀ ਹੈਗੀ ਹੈ।
ਹਾਂ, ਸਾਡੇ ਬਹੁਤ ਇੱਥੇ ਗਰੀਬੀ।
ਕੈਮਰਾ ਪਰਸਨ ਦੇ ਨਾਲ ਸਣੀ ਚੋਪੜਾ, jagbani ਟੀਵੀ, ਫਿਰੋਜ਼ਪੁਰ।
ਮੈਨੂੰ ਲੱਗਦਾ ਕਿ ਬਹੁਤ ਵੱਡਾ ਚੈਲੰਜ ਹੈ। ਮੈਂ ਤਾਂ ਜਦੋਂ ਰਾਸਤੇ 'ਚ ਆ ਰਿਹਾ, ਤੁਸੀਂ ਵੀ ਸਾਰੇ ਆਏ ਹੋ, ਤੁਹਾਨੂੰ ਵੀ ਪਤਾ ਕਿੰਨੀ ਮੁਸ਼ਕਿਲਾਂ ਨਾਲ ਆਏ। ਤੁਸੀਂ ਸੋਚੋ ਜਿਹੜੇ ਪਰਿਵਾਰ ਇੱਥੇ ਰਹਿੰਦੇ ਨੇ ਆਲਰੇਡੀ, ਉਹਨਾਂ ਲਈ ਕਿੰਨਾ ਮੁਸ਼ਕਿਲ ਹੈ, ਤਾਂ ਬਹੁਤ ਵੱਡਾ ਚੈਲੰਜ ਹੈ। ਔਰ ਅ, ਇਹ ਤਾਂ ਪਾਣੀ ਦਾ ਸਤਰ ਹੁਣ ਉੱਚਾ ਹੈਗਾ, ਤਾਂ ਜਦੋਂ ਨੀਚੇ ਆਊਗਾ ਉਦੋਂ ਹੋਰ ਜ਼ਿਆਦਾ ਮੈਨੂੰ ਲੱਗਦਾ ਕੰਮ ਤੇ ਰਿਸਪੌਂਸਿਬਿਲਿਟੀਜ਼ ਵਧਣਗੀਆਂ। ਤੇ ਇਹੀ ਰਹੂਗਾ ਕਿ ਅ, ਪੂਰੀਆਂ ਜਿਹੜੇ ਇੱਥੋਂ ਦੇ ਪੰਚ ਨੇ, ਸਰਪੰਚ, ਜਿਹੜੇ ਵੀ ਹੈਡਸ ਨੇ, ਉਹ ਕੁਝ ਨਾ ਕੁਝ ਲਿਸਟਾਂ ਬਣਾਉਂਦੇ ਰਹਿਣ ਜ਼ਰੂਰਤਮੰਦ ਪਰਿਵਾਰਾਂ ਦੀਆਂ, ਉਹਨਾਂ ਦੀ ਕੀ ਕੀਆਂ ਜ਼ਰੂਰਤਾਂ ਹੈ, ਤਾਂ ਕਿ ਆਪਾਂ ਉਹਨਾਂ ਨੂੰ ਪੂਰਾ ਕਰ ਸਕੀਏ। ਕਿਉਂਕਿ ਤੁਸੀਂ ਦੇਖਦੇ ਹੋ ਕਿ ਰਾਸ਼ਨ ਵਗੈਰਾ ਤਾਂ ਵੈਸੇ ਹੀ ਬਹੁਤ ਆ ਚੁੱਕਿਆ, ਉਹਦੀ ਉਨੀ ਲੋੜ ਨਹੀਂ ਹੈ, ਪਰ ਲੋੜ ਉਹ ਚੀਜ਼ਾਂ ਦੀ ਨੇ ਜਿਹੜੀ ਹੁਣ ਸਾਨੂੰ ਹੌਲੀ ਹੌਲੀ ਪਤਾ ਹੀ ਆ ਪਤਾ ਲੱਗਣੀਆਂ ਸ਼ੁਰੂ ਹੋਣਗੀਆਂ।
ਸਰ, ਤੁਸੀਂ ਵੀ ਪਾਣੀ ਦੇ ਵਿੱਚੋਂ ਲੰਘ ਕੇ ਆਏ ਹੋ, ਕਈ ਸੜਕਾਂ ਜਿਹੜੀਆਂ ਟੁੱਟੀਆਂ ਹੋਈਆਂ ਨੇ, ਕਿਵੇਂ ਦੇਖਦੇ ਹੋ ਇਹਨਾਂ ਦੇ ਹਾਲਾਤਾਂ ਨੂੰ ਕਿ ਕਿੰਨਾ ਕੁ ਔਖਾ?
ਸਰ, ਜੇ ਪਿੰਡ ਦੇ ਲੋਕਾਂ ਵਾਸਤੇ ਗੱਲ ਕੀਤੀ ਜਾਵੇ ਤਾਂ ਕਿਸ ਤਰ੍ਹਾਂ ਦੀ ਮਦਦ ਜਿਹੜੀ ਆ ਤੁਸੀਂ ਆਸ਼ਵਾਸਨ ਦੇਣਾ?
ਦੇਖੋ, ਮੈਂ ਅੱਜ ਮੈਨੂੰ ਇੱਥੇ ਪਤਾ ਚੱਲਿਆ ਸੀ ਕਿ you know ਇੱਥੇ ਗੱਦੇ ਹੋਣ, ਕੰਬਲ ਹੋਣ, ਕੁਝ ਐਸੀਆਂ ਕਿਟਸ ਜਿਹੜੀਆਂ ਰੋਜ਼ਮਰਾ ਦੀ ਜ਼ਰੂਰਤਾਂ ਹੁੰਦੀਆਂ, ਜਿਵੇਂ you know sanitary pads ਹੋਣ ਜਾਂ ਫਿਰ ਅ, ਅ, ਹੋਰ ਬਹੁਤ ਸਮਾਨ ਜਿਹੜਾ ਜਿਹੜਾ ਹਰ ਰੋਜ਼, ਕੋਈ ਮੱਛਰਦਾਨੀਆਂ, ਬਹੁਤ ਸਾਰੀਆਂ ਐਸੀਆਂ ਚੀਜ਼ਾਂ ਜਿਹੜੀਆਂ ਹਰ ਪਰਿਵਾਰ ਨੂੰ ਲੱਗਦੀਆਂ ਹੀ ਲੱਗਦੀਆਂ। ਅਸੀਂ ਫੋਨ ਕਰਕੇ ਵੀ ਪਤਾ ਲਗਾਉਂਦੇ ਹਾਂ, ਹਰ ਪਿੰਡਾਂ ਜਿਹੜੀ ਜਾਣ ਦੀ ਕੋਸ਼ਿਸ਼ ਕਰਦੇ ਹਾਂ ਕਿ ਜਿਹੜੀਆਂ ਉਹਨਾਂ ਦੀਆਂ ਲੋੜ ਨੇ ਉਹ ਵਾਲੀਆਂ ਚੀਜ਼ਾਂ ਲੈ ਕੇ ਜਾਈਏ, ਐਵੇਂ ਨਾ ਜਸਟ ਆਪਾਂ ਸਟਾਕ ਕਰ ਦਈਏ ਤਾਂ ਕਿ ਉਹ ਪਈਆਂ ਰਹਿਣ। ਤੇ ਉਹਦੇ ਲਈ ਹੈ ਸਿਸਟਰ ਵੀ ਮਾਲਵਿਕਾ ਮੇਰੀ ਕਿੰਨੇ ਦਿਨਾਂ ਤੋਂ ਪਿੰਡਾਂ ਦੇ ਵਿੱਚ ਜਾ ਜਾ ਕੇ ਹੀ ਲਿਸਟਾਂ ਲੈਂਦੀ ਰਹੀ ਹੈ। ਔਰ ਕੋ- ਅੱਜ ਜਦੋਂ ਆਵਾਂਗੇ, ਜਦੋਂ ਪ- ਪਰਿਵਾਰਾਂ ਨੂੰ ਮਿਲਾਂਗੇ, ਸਾਨੂੰ ਹੋਰ ਕੁਝ ਚੀਜ਼ਾਂ ਵੀ ਪਤਾ ਲੱਗਣਗੀਆਂ ਕਿ ਹੋਰ ਕੀ ਚੈਲੰਜਸ ਨੇ ਪਰਿਵਾਰਾਂ ਨੂੰ, ਤੇ ਅਸੀਂ ਐਡਰੈਸ ਕਰਨ ਦੀ ਕੋਸ਼ਿਸ਼ ਕਰਾਂਗੇ ਉਹਨਾਂ ਨੂੰ।
ਸਰ, ਕਈ ਮਕਾਨ ਵੀ ਡੈਮੇਜ ਹੋਏ ਆ ਸਰ ਇਹ ਪਿੰਡ ਦੇ ਵਿੱਚ ਵੀ ਖਾਸ ਤੌਰ ਤੇ।
ਉਹ ਵੀ ਦੇਖਾਂਗੇ, ਉਹ ਪਰਿਵਾਰਾਂ ਨੂੰ ਵੀ ਮਿਲਾਂਗੇ ਔਰ ਜੋ ਬਹੁਤ ਹੀ ਜ਼ਿਆਦਾ ਜਿਨ੍ਹਾਂ ਨੂੰ ਲੱਗਦਾ ਕਿ ਬਹੁਤ ਔਖਾ ਹੋਣ ਵਾਲਾ ਹੈ, ਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਉਹਨਾਂ ਦੇ ਉਹ ਹੈਲਪ ਕਰ ਪਾਈਏ, ਤਾਂ ਕਿ ਆਉਣ ਵਾਲੇ ਟਾਈਮ ਸਰਦੀਆਂ ਨੇ, ਪੰਜਾਬ 'ਚ ਹੋਰ ਔਖੇ ਹੋ ਜਾਣੇ ਪਰਿਵਾਰਾਂ ਨੇ, ਤੇ ਕੋਸ਼ਿਸ਼ ਕਰਾਂਗੇ ਸਾਰਿਆਂ ਨੂੰ ਹੈਲਪ ਜੋ ਸਾਡੇ ਤੋਂ ਬਿਹਤਰ ਹੋ ਪਾਇਆ ਕਰਾਂਗੇ ਔਰ ਸਾਰਿਆਂ ਨੂੰ ਮੈਨੂੰ ਲੱਗਦਾ ਮਿਲ ਕੇ ਕਰਨਾ ਚਾਹੀਦਾ ਹੈ।
ਸਰ, ਅਪੀਲ ਕਰੋਗੇ ਹੋਰ ਵੀ ਜਿਹੜੇ ਆ ਅਦਾਕਾਰਾਂ ਨੂੰ ਵੀ ਮਤਲਬ ਇਸ ਤਰ੍ਹਾਂ ਦੀ ਮਦਦ ਕਰ?
ਬਿਲਕੁਲ, ਮੈਂ you know ਜਿੰਨੇ ਸਾਡੇ ਭਰਾ ਨੇ, ਅਹ, ਸਾਡੀ ਇੰਡਸਟਰੀ ਤੋਂ ਹੋਣ, ਸਿੰਗਰਸ ਹੋਣ, ਕੋਈ ਵੀ ਹੋਵੇ, ਜਿਹੜਾ ਵੀ ਕਰ ਰਿਹਾ, ਮੈਂ ਸਾਰਿਆਂ ਨੂੰ ਇਹੀ ਕਹਿਣਾ ਚਾਹਾਂਗਾ ਕਿ ਜੋ ਵੀ ਤੁਸੀਂ ਮਦਦ ਕਰਨਾ ਚਾਹੁੰਦੇ ਹੋ, ਪਹਿਲਾਂ ਇੱਕ ਵਾਰ ਜ਼ਰੂਰ ਆਇਡੈਂਟੀਫਾਈ ਕਰੋ ਕਿ ਕਿਸ ਤਰ੍ਹਾਂ ਦੀ ਮਦਦ ਚਾਹੀਦੀ ਹੈ। ਸਿਰਫ ਭੇਜੋ ਨਾ, ਕਿਉਂਕਿ ਤੁਸੀਂ ਬੜੀ ਮਿਹਨਤ ਨਾਲ, ਬੜੇ ਦਿਲੋਂ ਤੁਸੀਂ ਹੈਲਪ ਕਰਨਾ ਚਾਹੁੰਦੇ ਹੋ, ਪਰ ਉਹ ਸਮਾਨ ਇੱਥੇ ਸਹੀ ਇਸਤੇਮਾਲ ਨਾ ਹੋਏ, ਉਹਦਾ ਕੋਈ ਫਾਇਦਾ ਨਹੀਂ। ਸੋ ਸਾਨੂੰ ਚਾਹੀਦਾ ਕਿ ਅਸੀਂ ਸਹੀ ਤਰੀਕੇ ਨਾਲ ਉਹ ਚੀਜ਼ਾਂ ਦੀ ਮਦਦ ਕਰੀਏ ਜੋ ਉਹਨਾਂ ਨੂੰ ਲੋੜ ਹੈ। ਕਈਆਂ ਦੇ ਘਰ ਕਰੈਕ ਹੋ ਗਏ ਹੋਣ ਜਾਂ ਟੁੱਟ ਗਿਆ ਹੋਣ ਛੱਤਾਂ, ਕਈ ਪਸ਼ੂ ਕਈਆਂ ਦੇ ਰੁੜ ਗਏ ਨੇ, ਉਹਨਾਂ ਦੀ ਰੋਜ਼ੀ ਰੋਟੀ ਉੱਥੇ ਹੁੰਦੀ, ਉਹਨਾਂ ਨੂੰ ਪਸ਼ੂ ਲੈ ਕੇ ਦਿੱਤਾ ਜਾਏ ਤਾਂ ਕਿ ਉਹ ਚੱਲਦਾ ਰਹੇ। ਸਸਟੇਨੇਬਲ ਮਾਡਲ ਬਣਾਉਣਾ ਬੜਾ ਜ਼ਰੂਰੀ ਹੈ ਤਾਂ ਕਿ ਇਹ ਪਰਿਵਾਰ ਜਿਹੜੇ ਆ ਉਹ ਲੰਬੀ ਦੇਰ ਤੱਕ ਟਿਕ ਸਕਣ।
ਸਰ, ਆਹ ਫਸਲ ਤਾਂ ਖਰਾਬ ਹੋ ਗਈ, ਅਗਲੀ ਫਸਲ ਚੈਲੰਜ ਹੁੰਦੀ ਹੈ ਕਿਸਾਨਾਂ ਵਾਸਤੇ ਕਿ ਉਹਦੇ ਵਾਸਤੇ ਵੀ ਮਤਲਬ ਕਿ ਉਹਨਾਂ ਪੈਸਾ ਹੋਏਗਾ, ਕਿਉਂਕਿ ਜੇ ਆੜ੍ਹਤੀ ਕਹਿਣ ਜਾਂ ਬੈਂਕ ਕਹਿਣ, ਹੁਣ ਉਹ ਲੋਨ ਨਹੀਂ ਦੇਣਗੇ ਕਿਉਂਕਿ ਇਹਨਾਂ ਦੀ ਫਸਲ ਦਾ ਸਾਰੀ ਡੈਮੇਜ ਹੋ ਚੁੱਕੀ।
ਮੈਨੂੰ ਲੱਗਦਾ ਪਹਿਲਾਂ ਤਾਂ ਜਿਹੜੇ ਸਰਕਾਰਾਂ ਤੋਂ ਜਾਂ ਲੋਨ ਜਾਂ ਜੋ ਵੀ ਉਹ ਮਾਫ ਹੋਣੇ ਬੜੇ ਜ਼ਰੂਰੀ ਹੈ ਇਹਨਾਂ ਦੇ, ਕਿਉਂਕਿ ਸਾਰਿਆਂ ਨੇ ਦੇਖਿਆ ਕਿ ਇੱਕ ਵਾਰ ਇੱਕ ਸਾਲ ਕਿਸਾਨ ਪਿੱਛੇ ਰਹਿ ਜਾਏ, ਉਹਨੂੰ ਉੱਠਣ ਲੱਗੇ ਕਈ ਸਾਲ ਲੱਗ ਜਾਂਦੇ। ਪਹਿਲਾਂ ਉਹ ਮਾਫ ਹੋਣੇ ਚਾਹੀਦੇ ਔਰ ਫਿਰ ਸਰਕਾਰ ਨੂੰ ਐਸੀ ਸਕੀਮ ਜ਼ਰੂਰ ਦੇਣੀ ਚਾਹੀਦੀ ਹੈ ਜਿੱਥੇ ਇਹਨਾਂ ਨੂੰ ਫਸਲਾਂ ਲਈ ਜੋ ਵੀ ਇਹਨਾਂ ਨੂੰ ਚਾਹੀਦਾ ਹੈ ਉਹ ਇਹਨਾਂ ਨੂੰ ਮੁਫਤ ਮਿਲੇ ਕਿਸਾਨਾਂ ਨੂੰ, ਤਾਂ ਕਿ ਉਹ you know survive ਕਰ ਸਕਣ।
ਤੇ ਇਹ ਜਦੋਂ ਕਮਰਾ ਡਿੱਗਿਆ ਨਾ ਸਾਡਾ, ਸਾਥੋਂ ਕੋਈ ਸਮਾਨ ਨਹੀਂ ਅੰਦਰੋਂ ਕੱਢਿਆ ਗਿਆ। ਸਮਾਨ ਵਿੱਚ ਫਰਿੱਜ ਵੀ ਟੁੱਟ ਗਈ ਏ, ਮਸ਼ੀਨ ਵੀ ਵੱਡੀ ਟੁੱਟ ਗਈ ਏ, ਮੇਰੇ ਕੋਲ ਮਸ਼ੀਨ ਕੱਪੜੇ ਧੋਣ ਵਾਲੀ ਸੀ ਉਹ ਵੀ ਟੁੱਟ ਗਈ, ਸਮਾਨ ਵੀ ਟੁੱਟ ਗਿਆ ਤੇ ਆਪ ਮਸੇ ਬਚੇ ਆਂ, ਭੱਜ ਕੇ ਨਿਕਲੇ, ਮਾਂ ਪੁੱਤਰ ਹੈਗੇ ਸੀ ਉਹ ਮੌਕੇ ਤੇ।
ਤੇ ਇਹ ਹੋਇਆ ਕਿਸ ਦਿਨ ਤੇ ਕਿੱਦਾਂ ਪਾਣੀ ਜਾਂ ਕਿੱਦਾਂ ਮੀਂਹ ਨਾਲ ਹੋਇਆ ਕਿੱਦਾਂ?
ਇਹ ਇਹ ਮੀਂਹ ਨਾਲ ਤੇ ਕੁਛ ਪਾਣੀ ਨਾਲੇ, ਪਾਣੀ ਜਦੋਂ ਆਉਂਦਾ ਨਾ ਥੱਲੋਂ ਦੀ ਤੇ ਉਦੋਂ ਫਿਰ ਕੱਚੇ ਕਮਰਿਆਂ ਨੂੰ ਸਲਾਬ ਚੜ ਜਾਂਦੀ ਹੈ, ਫਿਰ ਥੱਲੇ ਡਿੱਗ ਜਾਂਦੇ ਆ।
ਤੇ ਕਿਸ ਟਾਈਮ ਜਦੋਂ ਕਮਰਾ ਢਹਿ ਰਿਹਾ ਸੀ ਜਾਂ ਡਿੱਗਾ ਸੀ ਤੁਸੀਂ
ਇਹ ਦਿਨ ਦੇ ਚਾਰ ਵਜੇ, ਅਹ ਤੜਕੇ ਚਾਰ ਵਜੇ ਡਿੱਗਿਆ।
ਤੁਸੀਂ ਅੰਦਰ ਸੀ?
ਹਾਂ, ਅਸੀਂ ਅੰਦਰ ਸੀਗੇ, ਭੱਜ ਕੇ ਨਿਕਲੇ ਮਾਂ ਪੁੱਤਰ।
ਤਾਂ ਹੁਣ ਅ, ਜਿਹੜਾ ਕੋਈ ਪ੍ਰਸ਼ਾਸਨ ਦੇ ਵੱਲੋਂ ਕੋਈ ਮਦਦ ਆਈ ਹੋਵੇ ਤੁਹਾਨੂੰ ਇੱਥੇ? ਕਿੰਨੇ ਦਿਨ ਪਹਿਲਾਂ ਟੁੱਟਾ ਸੀਗਾ?
ਅਜੇ ਅਜੇ ਹੁਣ ਤਾਂ ਕੁਛ ਨਹੀਂ ਆਈ, ਹੁਣ ਤਾਂ ਸਾਡਾ ਪੁੱਤਰ ਹੀ ਕਰੇਗਾ ਜੋ ਕਰੇਗਾ, ਇਹੀ ਕਰਕੇ ਜਾਏਗਾ।
ਕੌਣ ਹੈ ਕੌਣ ਹੈ ਜੀ ਉਹ?
ਇਹਦਾ ਮੈਨੂੰ ਨਾਂ ਦੱਸੋ, ਮੈਨੂੰ ਨਾਂ ਨਹੀਂ ਯਾਦ। ਸੋਨੂ ਸਿੰਘ।
ਅੱਛਾ, ਉਹ ਤੁਹਾਡੇ ਘਰੇ ਆਏ ਸੀਗੇ ਜੀ?
ਹਾਂਜੀ, ਉਹ ਆਏ ਸੀਗੇ, ਉਹ ਸਾਡੀ ਮਦਦ ਕਰਨਗੇ। ਇੱਕ ਸਾਡੀ ਗੁੜੀਆ ਸਮਝੋ, ਧੀ ਸਮਝੋ, ਉਹ ਸਾਡੇ ਉਹ ਨਾਲ ਆਈ ਹੈ।
ਤੇ ਇਹ ਮਤਲਬ ਜਦਨ ਕਿੰਨੇ ਦਿਨ ਹੋ ਗਏ ਜੀ ਘਰ ਡਿੱਗੇ ਨੂੰ, ਕਮਰੇ ਨੂੰ?
ਅੱਜ ਤੀਜਾ ਦਿਨ ਹੈ।
ਤੀਜਾ ਦਿਨ ਹੋ ਗਿਆ।
ਹਾਂ।
ਤੇ ਤੁਹਾਡੇ ਪਰਿਵਾਰ ਚ ਕੌਣ ਕੌਣ ਹੈਗਾ ਜੀ?
ਤਿੰਨ ਜੀ ਹਾਂ ਅਸੀਂ ਬਸ। ਇਹਨਾਂ ਦੇ ਡੈਡੀ ਦੀ ਡੈਥ ਹੋ ਗਈ ਹੈ ਤੇ ਇੱਕ ਗੁੜੀਆ, ਦੋ ਮੁੰਡੇ ਨੇ। ਮੁੰਡਾ ਇੱਕ ਦਿਹਾੜੀ ਤੇ ਗਿਆ ਹੋਇਆ ਤੇ ਇੱਕ ਆ ਮੇਰੇ ਕੋਲ ਆ।
ਤੇ ਹੁਣ ਤੁਹਾਡੀ ਮਦਦ ਜਿਹੜੀ Sonu Sood ਵੱਲੋਂ ਕੀਤੀ ਜਾ ਰਹੀ?
ਕਰੇਗਾ, ਸਾਨੂੰ ਉਮੀਦ ਹੋ ਗਈ ਵੀ ਕਰੇਗਾ ਸਾਡੀ ਮਿਹਨਤ।
ਕੀ ਉਹਨਾਂ ਨੇ ਤੁਹਾਡੇ ਨਾਲ ਗੱਲਬਾਤ ਕੀਤੀ ਅੱਜ ਤੁਸੀਂ ਜਦੋਂ ਹੁਣੇ ਮਿਲੇ?
ਗੱਲਬਾਤ ਉਹ ਕਰ ਗਏ ਨੇ ਵੀ ਤੁਹਾਨੂੰ ਜੋ ਸਹੂਲਤ ਆਈ ਉਹ ਵੀ ਦੇਵਾਂਗੇ, ਤੁਹਾਡੀ ਛੱਤ ਵੀ ਬਣਾਵਾਂਗੇ। ਉਹ ਇੰਨਾ ਸਾਨੂੰ ਕਹਿ ਗਏ, ਸਾਨੂੰ ਹੁਣ ਉਮੀਦ ਹੋ ਗਈ ਵੀ ਸਾਡੀ ਛੱਤ ਬਣ ਜੂਗੀ, ਅਸੀਂ ਖੁਸ਼ ਹੋ ਗਏ ਇਹਦੇ ਤੇ।
ਖੁਸ਼ੀ ਹੋਈ ਕਿ ਕਿਸੇ ਨੇ ਬਾਂਹ ਫੜੀ?
ਬਿਲਕੁਲ ਸਾਨੂੰ ਖੁਸ਼ੀ ਹੋਈ ਹੈ।